ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਕੱਲ ਦੁਬਈ ਦੇ ਵਿੱਚ ਇੰਡੀਆ ਅਤੇ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਜਿਹੜਾ ਚੈਂਪੀਅਨ ਟਰੋਫੀ ਦਾ ਸੀ ਖੇਡਿਆ ਗਿਆ, ਜਿਸ ਵਿੱਚ ਇੰਡੀਆ ਨੇ ਪਾਕਿਸਤਾਨ ਨੂੰ ਹਰਾ ਕੇ ਲਗਭਗ ਚੈਂਪੀਅਨ ਟਰਾਫੀ ਚੋਂ ਬਾਹਰ ਕਰ ਦਿੱਤਾ ਹੈ। ਪਾਕਿਸਤਾਨ ਨੇ ਪਹਿਲਾਂ ਬੈਟਿੰਗ ਕਰਦਿਆਂ ਹੋਇਆਂ ਦੋ ਸੌ ਇਕਤਾਲੀ ਸਕੋਰ ਦਾ ਇੰਡੀਆ ਨੂੰ ਟਾਰਗੇਟ ਦਿੱਤਾ ਸੀ ਔਰ ਪੂਰੀ ਇਨਿੰਗ ਦੇ ਦੌਰਾਨ ਪਾਕਿਸਤਾਨ ਦੇ ਬੈਟਸਮੈਨ ਦਬਾਅ ਹੇਠ ਰਹੇ ਅਤੇ ਸਕੋਰ ਨੂੰ ਜ਼ਿਆਦਾ ਮਾਰਨ ਵਿੱਚ ਨਾ ਕਾਮਯਾਬ ਰਹੇ। ਇੰਡੀਆ ਦੀ ਬੋਲਿੰਗ ਨੇ ਪਾਕਿਸਤਾਨ ਦੇ ਉੱਤੇ ਦਬਾਅ ਬਣਾ ਰੱਖਿਆ ਤੇ ਇਸ ਦਾ ਨਤੀਜਾ ਇਹ ਨਿਕਲਿਆ ਕਿ ਪਾਕਿਸਤਾਨ ਦੀ ਟੀਮ ਯਾਨੀ ਕਿ ਪੰਜਾਹ ਓਵਰਾਂ ਦੇ ਵਿੱਚ ਸਿਰਫ ਦੋ ਸੌ ਇਕਤਾਲੀ ਰਨ ਹੀ ਬਣਾ ਸਕੀ। ਤੇ ਇਸ ਤੋਂ ਬਾਅਦ ਜਦੋਂ ਇੰਡੀਆ ਨੇ ਬੈਟਿੰਗ ਕੀਤੀ ਤੇ ਇੰਡੀਆ ਬੇਖੌਫ ਹੋ ਕੇ ਆਇਆ, ਕਿਉਂਕਿ ਰਨ ਰੇਟ ਤਾਂ ਕੋਈ ਖਾਸ ਨਹੀਂ ਸੀ, ਸਾਢੇ ਚਾਰ ਦਾ ਰਨ ਰਨ ਰੇਟ ਸੀ ਤੇ ਇੰਡੀਆ ਨੂੰ ਇਹਦੇ ਵਾਸਤੇ ਕੋਈ ਚਿੰਤਾ ਵਾਲੀ ਗੱਲ ਵੀ ਨਹੀਂ ਸੀ ਤੇ ਇੰਡੀਆ ਨੇ ਇਸ ਇਸ ਕਰਕੇ ਕੋਈ ਜਲਦਬਾਜ਼ੀ ਨਹੀਂ ਕੀਤੀ। ਭਾਵੇਂ ਰੋਹਿਤ ਸ਼ਰਮਾ ਨੇ ਸਟਾਰਟਿੰਗ ਤੇਜ਼ ਖੇਡ ਕੇ ਵੀਹ ਰਨ ਜ਼ਰੂਰ ਮਾਰੇ ਆ, ਪਰ ਆਪਣੀ ਵਿਕਟ ਵੀ ਗਵਾਈ। ਇਸ ਦੇ ਬਾਵਜੂਦ ਵੀ ਇੰਡੀਆ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਆਇਆ, ਕਿਉਂਕਿ ਸਕੋਰ ਹੀ ਇੰਨਾ ਘੱਟ ਸੀ, ਰਨ ਰੇਟ ਹੀ ਇੰਨਾ ਘੱਟ ਸੀ। ਤੇ ਤੁਹਾਨੂੰ ਤਾਂ ਪਤਾ ਹੀ ਹੈ ਵੀ ਰੋਹਿਤ ਸ਼ਰਮਾ ਜੋ ਉਹ ਤੇ ਤੇਜ਼ ਹੀ ਖੇਡਦਾ, ਉਹਨੂੰ ਇਹ ਨਹੀਂ ਫਿਕਰ ਹੁੰਦੀ ਮੈਂ ਆਊਟ ਹੋਣਾ ਜਾਂ ਵੀ ਨਹੀਂ ਹੋਣਾ। ਬਸ ਉਹਨੇ ਉਹਦਾ ਮਕਸਦ ਹੁੰਦਾ ਹੈ ਕਿ ਮੈਂ ਖੇਡਣਾ ਤੇ ਉਹ ਰਨ ਮਾਰਨੇ ਨੇ। ਉਸ ਤੋਂ ਬਾਅਦ ਸ਼ੁਭਮਨ ਗਿੱਲ ਛਿਆਲੀ ਸਕੋਰ ਦੀ ਪਾਰੀ ਖੇਡ ਕੇ ਕਾਫੀ ਸਪੋਰਟ ਦੇ ਗਿਆ ਇੰਡੀਅਨ ਟੀਮ ਨੂੰ। ਤੇ ਬਾਕੀ ਕੱਲ੍ਹ ਦੇ ਮੈਚ ਦੀ ਖਾਸ ਗੱਲ ਇਹ ਰਹੀ ਆ ਕਿ ਵਿਰਾਟ ਕੋਹਲੀ ਜੋ ਐਂਡ ਤੱਕ ਆਊਟ ਨਹੀਂ ਹੋਇਆ, ਉਹਨੇ ਬੜੇ ਆਰਾਮ ਨਾਲ ਬਿਨਾਂ ਕਿਸੇ ਦਬਾਅ ਤੋਂ ਉਹਨੇ ਸੈਂਚਰੀ ਮਾਰੀ ਹੈ ਔਰ ਇਹ ਸ਼ੋਅ ਕਰਤਾ ਵਿਰਾਟ ਕੋਹਲੀ ਨੇ ਕਿ ਉਹ ਵੱਡੇ ਮੈਚ ਦਾ ਵੱਡਾ ਪਲੇਅਰ ਆ। ਤੇ ਪਾਕਿਸਤਾਨ ਦੇ ਖਿਲਾਫ ਤਾਂ ਉਹਦਾ ਪਹਿਲੋਂ ਹੀ ਰਿਕਾਰਡ ਬਹੁਤ ਚੰਗਾ ਹੈ। ਤੇ ਕੱਲ੍ਹ ਉਹਨੇ ਇਹ ਵੀ ਦੱਸ ਦਿੱਤਾ ਕਿ ਪਾਕਿਸਤਾਨ ਦੇ ਖਿਲਾਫ ਉਹਨੂੰ ਖੇਡਣ ਦੇ ਵਿੱਚ ਬੜਾ ਮਜ਼ਾ ਆਉਂਦਾ ਹੈ। ਇਹ ਉਹਨੇ ਪਹਿਲਾਂ ਗੱਲ ਆਖੀ ਹੋਈ ਹੈ। ਤੇ ਪਾਕਿਸਤਾਨ ਜਿਹੜਾ ਹੁਣ ਆ, ਇਹ ਲਗਭਗ ਤਕਰੀਬਨ ਤਕਰੀਬਨ ਜੇ ਕਹਿ ਲਓ ਤਾਂ ਚੈਂਪੀਅਨ ਟਰਾਫੀ ਤੋਂ ਬਾਹਰ ਹੀ ਆ।
ਤੇ ਹੁਣ ਇਸ ਤੋਂ ਬਾਅਦ ਇੰਡੀਆ ਦਾ ਨਿਊਜ਼ੀਲੈਂਡ ਮੈਚ ਹੋਣਾ ਹੈ। ਇੰਡੀਆ ਨੂੰ ਕੋਈ ਫਰਕ ਨਹੀਂ, ਇੰਡੀਆ ਤਾਂ ਤਕਰੀਬਨ ਪਹੁੰਚ ਚੁੱਕਾ ਹੈ ਸੈਮੀਫਾਈਨਲ ਵਿੱਚ। ਵੇਖੋ ਹੁਣ ਦੂਜੀ ਟੀਮ ਕਿਹੜੀ ਆਉਂਦੀ ਆ, ਯਾਨੀ ਕਿ ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਇੰਡੀਅਨ ਲੋਕਾਂ ਲਈ ਬੜੀ ਖੁਸ਼ਖਬਰੀ ਆ ਔਰ ਮੇਰੇ ਵੱਲੋਂ ਸਾਰੇ ਕ੍ਰਿਕਟ ਪ੍ਰੇਮੀਆਂ ਨੂੰ ਹੈਪੀ ਪਾਕਿਸਤਾਨ ਤੋਂ ਜਿੱਤਣ ਦੀ ਵਧਾਈ ਹੋਵੇ। ਤੇ ਵੀਰੋ, ਆਪਣਾ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।